ਮਹਾਨਗਰ 'ਚ ਸਿਟੀ Bus Service ਬੰਦ ਹੋ ਸਕਦੀ ਹੈ, ਕਿਉਂਕਿ ਨਗਰ ਨਿਗਮ ਨੇ ਐਗਰੀਮੈਂਟ ਖਤਮ ਹੋਣ ਤੋਂ ਬਾਅਦ ਨਾ ਤਾਂ ਕੰਪਨੀ ਨੂੰ ਪੁਰਾਣਾ ਕਿਰਾਇਆ ਪੈਂਡਿੰਗ ਹੋਣ ਦੇ ਮੱਦੇਨਜ਼ਰ ਐਕਸਟੈਂਸ਼ਨ ਦਿੱਤੀ ਹੈ ਅਤੇ ਨਾ ਹੀ ਆਪਣੇ ਤੌਰ ਤੇ ਸਿਟੀ Bus Service ਚਲਾਉਣ ਲਈ ਕੋਈ ਪਲਾਨਿੰਗ ਕੀਤੀ ਹੈ। ਸਗੋਂ ਕੰਪਨੀ ਨੂੰ ਚਾਲੂ ਹਾਲਤ 'ਚ 82 ਬੱਸਾਂ ਵਾਪਸ ਕਰਨ ਲਈ ਨੋਟਿਸ ਭੇਜ ਦਿੱਤਾ ਗਿਆ ਹੈ। ਜੇਕਰ ਕੰਪਨੀ ਬੱਸਾਂ ਰੱਖਣਾ ਚਾਹੁੰਦੀ ਹੈ ਤਾਂ ਉਸ ਨੂੰ ਸ਼ਰਤਾਂ ਮੁਤਾਬਕ 20% ਦੀ ਰਕਮ ਜਮ੍ਹਾਂ ਕਰਵਾਉਣੀ ਹੋਵੇਗੀ। ਕਿਰਾਏ ਦੀ ਵਸੂਲੀ ਲਈ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਹੈ। ਸਿਟੀ ਸਰਵਿਸ ਬੱਸ ਚਲਾਉਣ ਵਾਲੀ ਕੰਪਨੀ ਵੱਲੋਂ 2018 ਤੋਂ ਬਾਅਦ ਨਗਰ ਨਿਗਮ ਨੂੰ ਕਿਰਾਇਆ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ 2019 ਵਿੱਚ ਟਰਮੀਨੇਸ਼ਨ ਨੋਟਿਸ ਜਾਰੀ ਹੋਣ ਤੋਂ ਬਾਅਦ ਕੰਪਨੀ ਨੇ ਕੋਰਟ ਦੀ ਸ਼ਰਨ ਲਈ ਤਾਂ ਬਕਾਇਆ ਕਿਰਾਇਆ ਦੇਣ ਅਤੇ ਸਾਰੀਆਂ ਬੱਸਾਂ ਚਲਾਉਣ ਦੀ ਸ਼ਰਤ ਤੇ ਟਿਕਟ ਦੇ ਰੇਟ ਵਧਾ ਦਿੱਤੇ ਗਏ, ਪਰ ਕੰਪਨੀ ਨੇ ਦੋਵੇਂ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ। ਹੁਣ ਬਕਾਇਆ ਕਿਰਾਏ ਦਾ ਅੰਕੜਾ 5.42 ਕਰੋੜ ਤੇ ਪੁੱਜ ਗਿਆ ਹੈ ਅਤੇ ਉਸ ਦੀ ਵਸੂਲੀ ਲਈ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਸਿਟੀ Bus Service ਨਾਲ ਜੁੜਿਆ ਇੱਕ ਮਾਮਲਾ ਇਹ ਵੀ ਹੈ ਕਿ ਕੰਪਨੀ ਵੱਲੋਂ 2015 ਦੌਰਾਨ 120 ਚੋਂ 37 ਬੱਸਾਂ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵਰਕਸ਼ਾਪ ਵਿੱਚ ਖੜੀਆਂ ਰਹਿਣ ਦੀ ਵਜ੍ਹਾ ਨਾਲ ਇਹ ਬੱਸਾਂ ਕੰਡਮ ਹੋ ਗਈਆਂ। ਇਹਨਾਂ ਬੱਸਾਂ ਨੂੰ ਵੇਚਣ ਲਈ ਨਗਰ ਨਿਗਮ ਵੱਲੋਂ ਕੇਂਦਰ ਸਰਕਾਰ ਦੀ ਕੰਪਨੀ ਜ਼ਰੀਏ ਈ ਆਕਸ਼ਨ ਰੱਖੀ ਗਈ ਹੈ, ਪਰ ਦੋ ਵਾਰ ਕਾਫੀ ਘੱਟ ਰੇਟ ਆਉਣ ਕਾਰਨ ਮਨਜ਼ੂਰੀ ਨਹੀਂ ਦਿੱਤੀ ਗਈ ਅਤੇ ਹੁਣ ਤੀਜੀ ਵਾਰ ਬੋਲੀ ਰੱਖੀ ਗਈ ਹੈ।